ਭਾਰਤ ਦਾ ਅੰਦਰੂਨੀ ਜਿਹੜੇ ਮਸਲੇ ਹੈ, ਉਹਨਾਂ ਦੇ ਉੱਪਰ ਕੋਈ ਬਾਹਰਲਾ ਮੁਲਕ ਸਵਾਲ ਖੜ੍ਹੇ ਕਰੇ, ਇਹ ਮੈਨੂੰ ਲੱਗਦਾ ਕਿ ਭਾਰਤ ਦੀ ਜਿਹੜੀ ਗਰਿਮਾ ਹੈ, ਭਾਰਤ ਦੀ ਕਹਿ ਲਓ ਵੀ ਇੱਜ਼ਤ ਦੇ ਵੀ ਖਿਲਾਫ ਹੈ। ਅਮਰੀਕਾ ਇੱਥੋਂ ਤੱਕ ਪਹਿਲਾਂ ਵੀ ਤੁਹਾਡੇ ਯਾਦ ਹੋਣਾ ਹੈ ਕਿ ਜਦੋਂ ਟੈਰਿਫ ਦੀ ਗੱਲ ਚੱਲੀ ਤਾਂ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਆ, ਉਹਨਾਂ ਨੇ ਕਿਹਾ ਕਿ ਜੀ ਮੈਂ ਭਾਰਤ ਨੂੰ ਦੁਨੀਆ ਦੇ ਸਾਹਮਣੇ ਬੇਨਕਾਬ ਕੀਤਾ। ਮੰਨ ਲਓ ਕਿ ਤੁਸੀਂ ਦੇਖੋ ਵੀ ਦੁਨੀਆ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ ਤੇ ਉਹਨੂੰ ਇੱਕ ਦੇਸ਼ ਦਾ ਰਾਸ਼ਟਰਪਤੀ ਕਹੇ ਮੈਂ ਦੁਨੀਆ ਸਾਹਮਣੇ ਬੇਨਕਾਬ ਕਰਤਾ, ਇੱਦਾਂ ਦੀ ਸ਼ਬਦਾਵਲੀ ਜਿਹੜੀ ਆ ਵਰਤੀ ਸੀ। ਹੁਣ ਵੀ ਤੁਸੀਂ ਦੇਖੋ ਵੀ ਜਿਹੜੀ ਸੀਜ਼ਫਾਇਰ ਦਾ ਐਲਾਨ ਪਹਿਲਾਂ ਸਾਡੇ ਵੱਲੋਂ ਨਹੀਂ ਹੁੰਦਾ, ਦੁਨੀਆ ਸਭ ਤੋਂ ਵੱਡੀ ਕਹਿ ਲਓ ਅਸੀਂ ਤਾਕਤਾਂ ਦੇ ਵਿੱਚੋਂ ਡੈਮੋਕ੍ਰੇਸੀ ਹੈ, ਤੇ ਉੱਥੋਂ ਦਾ ਰਾਸ਼ਟਰਪਤੀ ਸਿੱਧਾ ਟਵੀਟ ਕਰਕੇ ਕਹਿੰਦਾ ਵੀ ਮੈਂ ਦੋਨੇ ਦੇਸ਼ਾਂ ਦਾ ਸਮਝੌਤਾ ਕਰਾ ਕੇ ਸੀਜ਼ਫਾਇਰ ਕਰਵਾ ਦਿੱਤਾ। ਸੋ ਇਹਦੇ ਤੇ ਜਿਹੜੇ ਸਵਾਲ ਨੇ ਖੜ੍ਹੇ ਹੁੰਦੇ ਆ, ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਇੱਕ ਬਾਹਰਲਾ ਬੰਦਾ, ਉਹ ਜਿਹਨੂੰ ਇਹ ਵੀ ਨਹੀਂ ਪਤਾ ਵੀ ਅਸਲੀ ਮੁੱਦਾ ਕੀ ਹੈ, ਉਹ ਕਹਿ ਰਿਹਾ ਵੀ ਕਸ਼ਮੀਰ ਦਾ ਤਾਂ ਜੀ ਹਜ਼ਾਰਾਂ ਸਾਲ ਪੁਰਾਣਾ ਮੁੱਦਾ ਹੈਗਾ। 77 ਸਾਲ ਤਾਂ ਸਾਨੂੰ ਅਲੱਗ ਹੋਇਆਂ ਨੂੰ ਹੋਇਆ, ਪਾਕਿਸਤਾਨ ਬਣੇ ਨੂੰ ਹੋਇਆ, ਤੇ ਕਸ਼ਮੀਰ ਦੇ ਮੁੱਦੇ ਨੂੰ ਚੱਕ ਕੇ ਹਜ਼ਾਰਾਂ ਸਾਲ ਜਿਹੜਾ ਪੁਰਾਣਾ ਬਣਾਤਾ। ਸੋ ਇਹ ਸਵਾਲ ਇਕੱਲੇ ਮਨੀਸ਼ ਜੀ ਨਾਲ, ਪੂਰਾ ਦੇਸ਼ ਜਿਹੜਾ ਉਹ ਕਰ ਰਿਹਾ।